ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਮੱਝਾਂ ਸੂਈਆਂ ਵੀ, ਇੱਕ ਤੋਕੜ ਗੱਭਣ ਚੈੱਕ ਬਾਸ ਪਿੱਛੇ ਬੂਰੀ ਕੱਟੀ ਤੇ ਇੱਕ ਗਰਲੈਂਡੋ ਦੇ ਵਿੱਚ ਪੈਂਦੀ ਬੈੜ ਤੇ ਇੱਕ ਕ੍ਰਾਸ ਅੰਗ ਦੀ ਬੱਚੀ ਸੂਈ ਵੀ ਤਾਜੀ ਕਾਫੀ ਨਗ ਸੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸਿਓ ਆਪਣਾ ਜੀ।
ਆਪਣਾ ਸਾਨੂੰ 9 ਵਜੇ ਪਿੰਡ ਸੇਖਾ ਗਾ, ਸੂਏ ਦੇ ਉੱਤੇ ਆਪਣਾ ਨੌਰਾ ਗਾ ਜੀ।
ਠੀਕ ਹੈ, ਸੇਖਾ, ਜ਼ਿਲ੍ਹਾ ਬਰਨਾਲਾ ਪਏਗਾ।
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ ਸ਼ਹਿਰ ਤੋਂ ਪਏਗਾ 8-9 ਕਿਲੋਮੀਟਰ।
ਹਾਂਜੀ, 5-6 ਕਿਲੋ।
ਮੋਬਾਈਲ ਨੰਬਰ ਆਪਣਾ?
9592590166।
95925 90166।
90166। ਹਾਂਜੀ।
ਵਪਾਰ ਦਾ ਕੰਮ ਹੈ ਜੀ ਆਪਣਾ?
ਹਾਂਜੀ।
ਤੇ ਪਹਿਲਾ ਨੰਬਰ ਜਿਹੜੀ ਝੋਟੀ ਦੇਖਦੇ ਹਾਂ ਸੂਈ ਵੀ, ਕਿਹੜਾ ਸੂਆ?
ਆਹ ਪਰਸੋਂ ਸੂਈ ਹੈ ਜੀ, ਪਹਿਲੇ ਸੂਏ ਝੋਟੀ ਸੂਈ ਹੈ।
ਬੱਚਾ ਕੀ ਆ?
ਆਹ ਕੱਟੀ ਹੈ ਮਗਰ ਇਹਦੇ।
ਮਗਰ ਤੇ ਕੱਟੀ ਆ। ਪਹਿਲਾ ਸੂਆ ਝੋਟੀ ਸੂਈ ਆ, ਕਿੰਨਾ ਕੁ ਦੁੱਧ ਹੋਊ ਹੁਣ?
ਇਹਦੇ ਥੱਲੇ 6 ਲੀਟਰ ਬੋਲਾ ਜੀ।
6 ਲੀਟਰ।
ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਪਹਿਲੇ ਨੰਬਰ ਤੇ ਪਲੂਣ ਕੱਟੀ ਸੂਈ ਵੀ ਦਿਖਾਈ ਜਾਂਦੇ, 6 ਲੀਟਰ ਬੋਲਾ ਹਲੇ। ਤੇ ਔਲ ਵਗੈਰਾ ਤਾਂ ਨਹੀਂ ਕਰਦੀ ਕੋਈ?
ਨਾ ਜੀ, ਜਮਾ ਨਹੀਂ ਕਰਦੀ, ਠੰਡੀ ਐ।
ਤੇ ਸਿੰਗ ਬਿਲਕੁਲ ਨਿੱਕਾ ਨਿੱਕਾ ਹਨਾ, ਤੇ ਸਾਫ ਸੁਥਰੀ ਤੇ ਲੇਵਾ ਦੇਖ ਸਕਦੇ ਹੋ।
ਹਾਂਜੀ।
ਤੇ ਦੁਪਹਿਰ ਦਾ ਟਾਈਮ ਹੈ ਜਿਹੜੇ ਆਪਾਂ ਵੀਡੀਓ ਬਣਾਈ ਜਾਂਦੇ ਹਾਂ, ਤੇ ਚੋਣ ਚਵਾ ਦੀ ਇੱਕ ਨੰਬਰ ਆਈ।
ਚੋਆ ਇੱਕ ਨੰਬਰ ਹੈ, ਚੋ ਕੇ ਲੈ ਜਾਓ।
ਬੱਚਾ ਕੀ ਆ, ਕੱਟਾ ਜਾਂ ਕੱਟੀ?
ਕੱਟੀ ਹੈ ਜੀ।
ਬੱਚਾ ਇਹਦੇ ਪਿੱਛੇ ਕੱਟੀ ਆ।
ਹਾਂਜੀ।
ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ, ਸਿੰਗ ਕੋਕਾ ਤੇ ਥਣ ਲੇਵਾ ਦੇਖ ਸਕਦੇ ਹੋ ਸਾਫ ਸੁਥਰਾ।
ਠੰਡੀ ਹੈ ਜੀ।
ਪਲੂਣ ਕੱਟੀ ਆਪਾਂ ਨੂੰ ਪਤਾ ਵੀ ਉਹ ਜਿੰਨੀ ਚਵਾਈ ਕਰਾਂਗੇ ਉਨੀ ਥਣ ਬਣਦਾ। ਤੇ ਚੋਣ ਦੀ ਪੋਲੀ ਆ ਜਿਵੇਂ ਇੱਕ ਨੰਬਰ ਹੀ।
ਹਾਂਜੀ, ਚੋ ਕੇ ਪੈਸੇ ਬਾਅਦ ਚ ਪੈਸੇ।
ਠੀਕ ਹੈ, ਬੱਚਾ ਇਹਦੇ ਪਿੱਛੇ ਆ ਗਈ ਕੱਟੀ ਹੈ ਨਾ।
ਕੱਟੀ ਜੀ।
ਰੇਟ ਇਹਦਾ ਕੀ ਹੋਊਗਾ?
ਰੇਟ ਮੌਕੇ ਤੇ ਕਰ ਲੈਂਗੇ ਵੀਰ ਜੀ, ਫੋਨ ਤੇ।
ਜਾਇਜ਼ ਹੋਊਗਾ?
ਹਾਂਜੀ, ਜਾਇਜ਼ ਛੱਡ ਕੇ ਦੇਵਾਂਗੇ।
ਅੱਗੇ 2 ਨੰਬਰ ਤੋਕੜ ਗੱਭਣ ਦੇਖਦੇ ਹਾਂ ਜੀ, ਵੱਡੇ ਕੱਦ ਕਾਠ।
ਇਹ ਮੋਹਰਾ ਨਸਲ ਦੀ ਹੈ ਵੀਰ ਜੀ।
ਠੀਕ ਹੈ।
ਇਹ ਸਰਸੇ ਤੋਂ ਇਹਦੀ ਪਹਿਲੇ ਸੂਏ 18 ਕਿਲੋ ਦੁੱਧ ਸੀ ਇਹਦੇ ਥੱਲੇ।
ਠੀਕ ਹੈ।
ਹਾਂਜੀ ਵੀਰ ਜੀ।
ਹੁਣ ਕਿਹੜਾ ਦੂਜਾ ਸੂਈ ਵੀ ਹੈ?
ਹੁਣ ਦੂਜੇ ਸੂਈ ਵੀ ਹੈ, 6 ਲੀਟਰ ਦੁੱਧ ਹੈ, 3.5 ਮਹੀਨੇ ਚੈੱਕ ਪਾਸ ਹੈ।
ਨਾਲ ਆ ਕੱਟੀ ਆ?
ਕੱਟੀ ਬੂਰੀ ਲੀਲੀ ਰਾਵੀ ਪੇਵਾ।
ਬੂਰੀ ਕੱਟੀ ਕੱਟੀ।
ਨਾਲ ਇਹ ਦੇਣੀ ਹੈ, ਕੱਟੀ ਨਾਲ ਹੀ ਮਿਲਦੀ ਹੈ।
ਸੋ ਕੱਟੀ ਨਾਲ ਹੀ ਮਿਲ ਜੇ, ਕੱਟੀ ਦੀ ਝੋਲੀ ਚੰਗੀ ਆ ਤੇ ਕੱਟੀ ਵੀ ਚੰਗੇ ਰੁਪਈਆਂ ਦੀ ਹੈਗੀ ਆ ਹਨਾ।
ਹਾਂਜੀ। ਹਾਂਜੀ। ਕੱਦ ਕਾਠ ਬਹੁਤ ਹੈ ਝੋਟੀ ਦਾ।
ਤੇ ਦੁੱਧ ਗੱਭਣ ਕਿੰਨਾ ਟਾਈਮ ਦੱਸਿਆ?
3.5 ਮਹੀਨੇ ਚੈੱਕ ਪਾਸ ਕਰਾ ਕੇ ਦੇਂਗੇ ਵੀਰ ਜੀ।
ਸੋ 3.5 ਮਹੀਨੇ ਦੀ ਤੋਕੜ ਗੱਭਣ ਚੈੱਕ ਪਾਸ।
ਹਾਂਜੀ।
ਤੇ ਮੂੰਹ ਮੱਥਾ ਦੇਖੋ ਤਾਜੀ ਥੱਲੇ।
ਨਸਲ ਪਰਖੋ।
ਤਾਜੀ ਥੱਲੇ ਕਿੰਨਾ ਦੁੱਧ ਦੱਸਿਆ ਸੀ?
16 ਕਿਲੋ।
16 ਕਿਲੋ ਤਾਜੀ ਥੱਲੇ। ਹੁਣ ਦੂਜਾ ਸੂਆ ਸੂਈ ਵਾ, ਤੀਜੇ ਲਈ ਗੱਭਣ ਅੱਗੇ।
ਹਾਂਜੀ।
ਬਾਕੀ ਪਿੱਠ ਪੁੜਾ ਦੀ ਬਣਤਰ ਤੇ ਰਾਜੀ ਰਾਜੀ ਰੂਜੀ ਦੇਖੋ ਤੇ ਚੋਣ ਚਵਾ ਇੱਕ ਨੰਬਰ।
ਸੂਈ ਵੀ ਹੈ ਤੜਕੇ ਦੀ ਨਾਲੇ। ਇੱਕ ਨੰਬਰ, ਚੋ ਕੇ ਲੈ ਜਾਓ ਵੀਰ ਜੀ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ। ਤੇ ਲੇਵਾ ਦੇਖੋ ਝੋਟੀ ਦਾ ਕਰਮ ਵਾਲੇ ਦਾ, ਕਿਆ ਬਤਾ ਸਾਫ ਸੁਥਰਾ ਤੇ ਕੱਦ ਬੈੱਡ ਜਿੰਦ ਜਾਨ ਬਹੁਤ ਜ਼ਿਆਦੇ ਆ।
ਬਸ ਬਸ।
ਤੇ ਬਾਕੀ ਚੋਣ ਚਵਾ ਦੀ ਵੀਰ ਦੱਸਦਾ ਇੱਕ ਨੰਬਰ, ਸਾਈਜ਼ ਫੁੱਲ ਆ, ਬਾਡੀ ਬਣਤਰ ਚੰਗੀ ਆ। ਤੇ ਬਾਕੀ ਕੱਟੀ ਨਾਲ ਮਿਲੂਗੀ ਆ, ਬੂਰੀ ਕੱਟੀ। ਕੱਲੀ ਕੱਟੀ ਬਾਰੇ ਵੀਰ ਫੋਨ ਨਾ ਕਰੇ ਕੱਟੀ, ਕਿਉਂਕਿ ਮੱਝ ਕੱਟੀ ਤੇ ਮਿਲਦੀ ਆ ਹਨਾ।
ਮਿਲਦੀ ਹੈ ਜੀ।
ਠੀਕ ਹੈ, ਤੇ ਥਣ ਲੇਵਾ ਚੰਗਾ, ਰੇਟ ਵਾਜਬ ਹੋਊ ਜਮਾ ਇਹਦਾ?
ਮੌਕੇ ਤੇ ਹੀ ਕਰ ਲੈਂਗੇ ਫੋਨ ਤੇ।
ਤੀਜੇ ਨੰਬਰ ਤੇ ਜਿਹੜੀ ਆਪਾਂ ਗਰਲੈਂਡੋ ਚ ਗਾਂ ਦੇਖੀ ਹੈ ਨਾ।
ਇਹ ਗਰੈਂਡੋ ਗਾਂ ਹੈ ਜੀ, ਗਿਰ ਨਸਲ ਦੀ। ਸੀਲ ਠੰਡੀ ਬਹੁਤ ਹੈ ਵੀਰ ਜੀ, ਜਮਾ ਜਿਵੇਂ ਮਰਜੀ ਜਵਾਕ ਥੱਲੇ ਫਿਰੀ ਜਾਵੇ, ਜਮਾ ਗਰੰਟੀ ਤੇ ਦੇਵਾਂਗੇ।
ਠੀਕ ਹੈ ਬਾਈ, ਠੰਡੀ ਸੀਲ ਵਾਧੂ ਆ।
ਹਾਂਜੀ, ਪੈਸੇ ਮਗਰੋਂ ਦੇ ਦਿਓ ਜੀ, ਗਰੰਟੀ ਤੇ ਦੇਵਾਂਗੇ ਲਾ।
ਠੀਕ ਹੈ।
ਹਾਂਜੀ।
ਤੇ ਸੂਆ ਪਹਿਲਾ ਸੂੰਦੀ ਹੈ?
ਇਹ ਦੂਜੇ ਸੂੰਦੀ ਹੈ ਜੀ।
ਦੂਜੇ ਸੂਏ।
ਹਾਂਜੀ ਵੀਰ ਜੀ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਲੈ ਜੀ 10 ਦਿਨ, ਪੂਰੀ ਹਵਾਨਾ ਪੂਰਾ ਬਣਾਉਣਾ ਇਹਨੇ।
ਠੀਕ ਹੈ, ਕਿੰਨਾ ਕੁ ਦੁੱਧ ਮੰਨ ਕੇ ਲੈ ਲੇ ਬੰਦੇ ਨੂੰ?
ਦੁੱਧ 20 ਕਿਲੋ ਮੰਨ ਕੇ ਲੈ ਜਾਓ, ਜਮਾ ਠੰਡਾ।
ਠੀਕ ਹੈ, ਭਾਅ ਵਾਜਬ ਹੋਊਗਾ?
ਭਾਅ ਮੌਕੇ 'ਤੇ ਕਰ ਲੈਂਗੇ, ਛੱਡ ਕੇ ਦੇਵਾਂਗੇ ਜੀ।
ਤੋਰੀ ਬਾਹਰ ਨੂੰ।
ਹਜੇ ਬਲ ਸਾਰੇ ਢਿੱਲੇ ਪਏ ਆ।
ਸੋ ਵੀਰੋ, ਗਿਰ ਨਸਲ ਦੇ ਵਿੱਚ ਪੈਂਦੀ ਹੈ ਤੇ ਤੀਜੇ ਨੰਬਰ ਤੇ ਆ ਗਈ।
ਪੇਵਰ ਗਿਰ ਹੈ।
ਸੋ ਮੱਥਾ ਦੇਖੋ ਜਮਾ, ਕਿਆ ਬਾਤਾਂ। ਤੇ ਸੂਆ ਸੂੰਦੀ ਆ ਦੂਜਾ। ਲੇਵਾ ਲੂਵਾ ਦੇਖੋ, 10 ਦਿਨਾਂ ਦੇ ਸੂਣ ਚ ਬਾਕੀ ਪਏ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਸਾਫ ਸੁਥਰੀ ਰਾਜੀ ਸੰਮੀ ਬਲੀ ਵੀ ਬਹੁਤ ਜ਼ਿਆਦੇ ਆ ਤੇ ਕੱਦ ਕਾਠ ਵੀ ਚੰਗਾ ਜਿੰਦੇ ਆ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਤੇ ਥਣ ਲੇਵੇ ਦੀ ਓਕੇ ਆ, ਚੀਪਾ ਚੁੱਪਾ ਓਕੇ ਜਮਾ।
ਜਮਾ ਖਿੱਚ ਕੇ ਲੈ ਕੇ ਜਾਇਓ ਬਾਈ।
ਠੀਕ ਹੈ। ਸੋ ਤਸੱਲੀ ਕਰਨਾ ਤੁਹਾਡਾ ਕੰਮ ਹੈਗਾ ਤੇ ਵੀਰ ਕਹਿੰਦਾ ਤਸੱਲੀ ਕਰਾ ਕੇ ਦੇਵਾਂਗੇ ਜਮਾ। ਤੇ ਸਾਫ ਸੁਥਰੀ ਰਾਜੀ ਸਮੀ ਬਲੀ ਬਹੁਤ ਜ਼ਿਆਦੇ ਆ। ਤੀਜੇ ਨੰਬਰ ਤੇ ਆ ਗਈ। ਰੇਟ ਇਹਦਾ ਫੋਨ ਤੇ ਹੋਊਗਾ ਬਿਲਕੁਲ ਵਾਜਬ ਤੇ ਦੁੱਧ ਤੁਸੀਂ ਮੰਨ ਕੇ ਚੱਲੋ ਵੀ 20 ਲੀਟਰ ਤੱਕ ਆਰਾਮ ਨਾਲ ਪਾ ਦੂ। ਬਾਕੀ ਆਪਾਂ ਨੂੰ ਪਤਾ ਕਿ ਦੁੱਧ ਸੰਘਣਾ ਹੁੰਦਾ ਇਹਨਾਂ ਦਾ, ਜਿਹੜਾ ਵਹਿੜਾਂ ਦੇ ਆਪਾਂ ਗੱਲ ਕਰਦੇ ਆ। ਅੱਗੇ ਆ ਗਈ ਚੌਥੇ ਨੰਬਰ ਤੇ ਮੱਝ ਤਾਜੀ ਸੂਈ ਵੀ। ਇਹ ਕਿੰਨੇ ਕੁ ਵਜੇ ਸੂਈ ਹੈ ਜੀ?
ਇਹ ਰਾਤ ਸੂਈ ਦੀ ਵੀਰ ਜੀ, ਤੜਕੇ ਜੇਰ ਪੈ ਗਈ ਜੀ।
ਬੱਚਾ ਕੀ ਹੈ?
ਇਹਦੇ ਬੱਚਾ ਇਹਦੇ ਮਗਰ ਹੈ ਜੀ ਵੀਰੇ ਕੱਟਾ।
ਅੱਛਾ, ਮਗਰ ਇਹਦੇ ਆ ਗਿਆ ਕੱਟਾ।
ਹਾਂਜੀ।
ਸੂਏ ਚ ਮੈਂ ਹਨਾ ਸੂਆ ਹੋਊ।
ਹਾਂਜੀ, ਚੌਥੇ ਪੰਜਵੇਂ ਸੂਆ, ਦੁੱਧ ਵਾਲੀ ਮੈਂਸ ਹੈ, ਕੁਆਲਿਟੀ ਦੀ ਮੈਂਸ।
ਸਿੰਘ ਮਾੜਾ ਜਿਹਾ ਹੈਗਾ ਟੁੱਟਿਆ ਵਾ।
ਹਾਂਜੀ, ਉਹਦੀ ਟੋਪੀ ਲਾਈ ਹੋਈ ਹੈ।
ਤੇ ਪਸਮਾ ਪਸਮੂ ਓਕੇ ਜਮਾ?
ਜਮਾ ਚੋਣ ਪਰ ਗੰਨੇ ਵਰਗਾ ਲੱਗਾ ਜੀ, ਚੋਕ ਹੈ।
ਠੀਕ ਹੈ।
ਹਾਂਜੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਪਾ ਦੂ 15 ਲੀਟਰ ਜੀ।
ਸੋ 15 ਲੀਟਰ ਦੁੱਧ ਪਾ ਦੂਗੀ।
ਤੜਕੇ 4.5 ਕਿਲੋ ਬੋਲੀ ਚੋਈ ਤੋਂ ਬਾਅਦ ਵੀਡੀਓ ਬਣਾਉਣੇ ਆਪਾਂ।
ਠੀਕ ਹੈ।
ਹਾਂਜੀ।
ਸੋ ਸਵੇਰੇ 4.5 ਕਿਲੋ ਬੌਲੀ ਇਹਦੀ ਚੋਈ ਵੀ ਆ ਤੇ ਚੋਣ ਪਸਮਾ ਚੰਗਿਆ ਓਕੇ ਜਮਾ ਇੱਕ ਨੰਬਰ।
ਹਾਂਜੀ। ਥਣ ਦੀ ਸਫਾਈ ਬਹੁਤ ਹੈ।
ਸੋ ਥਣ ਦੇਖੋ, ਦੂਰਾ ਮੋਟਾ ਗੁੱਲੇ ਵਾਲਾ ਥਣ ਲੱਗਿਆ ਵਾ ਜਮਾ। ਰਾਜੀ ਜਿੰਦ ਜਾਣ ਵਾਲੀ ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਕੱਦ ਬੈੱਡ ਬਹੁਤ ਆ। ਸੂਆ ਹੈ ਸਕਦਾ ਚੌਥਾ ਪੰਜਵਾਂ ਸੂਆ ਇਹਦਾ। ਤੇ ਰੇਟ ਵਾਜਬ, ਕੋਈ ਇਹ ਤਾਂ ਨਹੀਂ ਗੱਲ ਉਹ ਫਾਲਤੂ ਰੇਟ ਮੰਗਾਂਗੇ ਆਪਾਂ।
ਮੌਕੇ ਤੇ ਹੀ ਕਰ ਲੈਣੇ ਵੀਰ ਜੀ। ਨਾ ਨਾ, ਜਮਾ ਛੱਡ ਕੇ ਦੇਂਗੇ ਜੀ।
ਠੀਕ।
ਹਾਂਜੀ।
ਸੋ ਵੀਰ ਕਹਿੰਦਾ ਮਾਨਤਾਨ ਹੋਊਗਾ। ਤੇ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖੋ, ਮੂਹਰਲੀ ਲੱਤ ਤੱਕ ਜਾਂਦੀ ਹੈ ਮਿਲਕ ਵੇਨ ਜਮਾ। ਦੁੱਧ ਹਕੀਕਤ 14 ਕਿਲੋ ਦਾ ਇਹਨੇ ਆਰਾਮ ਨਾਲ ਦੇ ਦੇਣਾ। ਬਾਕੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਤੇ ਅੱਗੇ ਜਿਹੜੇ ਆਪਾਂ ਕ੍ਰਾਸ ਬੈਡ ਦੇਖੀ ਜਾਂਦੇ ਆ ਜੀ ਸੂਈ ਵੀ।
ਇਹ ਜਰਸੀ ਕਰੋਸ ਹੈ ਵੀਰ ਜੀ।
ਇਹ ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਹੈ, ਪਰਸੋਂ ਸੂਈ ਹੈ।
ਬੱਚਾ ਕੀ ਆ?
ਬੱਚਾ ਇਹਦੇ ਮਗਰ ਹੈ ਜੀ ਬੱਚਾ।
ਠੀਕ ਹੈ। ਦੁੱਧ ਕਿੰਨਾ ਕੁ ਹੁਣ?
ਦੁੱਧ 6 ਲੀਟਰ ਬੋਲੀ ਹੈ ਵੀਰ ਜੀ ਇਹਦੇ ਕੋਲ।
3 ਲੀਟਰ ਟਾਈਮ ਦਾ।
ਉਹ ਸੀਲ ਠੰਡੀ ਬਹੁਤ ਹੈ।
ਚਵਾ ਲੈਂਦੀ ਵਧੀਆ?
ਜਮਾ ਗਰੰਟੀ ਤੇ ਦੇਵਾਂਗੇ ਚੋਕ।
ਤੋਰੇ ਬਾਹਰ ਨੂੰ।
ਹਾਂਜੀ।
ਅੰਦਾਜ਼ਾ ਪਾ ਦੂ 11 ਕੁ ਲਗਭਗ?
ਹਾਂਜੀ, 10 11 ਪਾ ਦੂ, ਹੈ ਜਰਸੀ ਚ।
ਠੀਕ ਹੈ। ਸੋ ਕੱਲੀ ਸਿੰਗਾਂ ਵਾਲੀ ਆ।
ਹਾਂ।
ਤੇ ਰੇਟ ਫਿਰ ਹੋ ਜਮਾ ਤੂੜੀ ਵਾਲਾ ਭਾਅ ਇਹਦਾ?
ਜਮਾ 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 ਛੱਡ ਕੇ ਵੀਰ ਜੀ।
ਸੋ ਵਾਜਬ ਭਾਅ ਹੋਊਗਾ ਜਮਾ। ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਬਲੀ ਵੀ ਬਹੁਤ ਜ਼ਿਆਦੇ ਆ। ਤੇ ਜਿਹੋ ਜਿਹਾ ਭਾਅ ਲਾਵਾਂਗੇ ਓਨਾ ਕੁ ਦੁੱਧ ਦੇ ਦੂ। ਜਿਹੜੇ ਮੰਨ ਕੇ ਚਲੋ ਵੀ ਕਹਿੰਦੇ ਆ ਵੀ ਨਕਲੀ ਦੁੱਧ ਤੋਂ ਬਚਣਾ ਤੇ ਭਾਅ ਘੱਟ ਲਾਉਣਾ, ਦੁੱਧ 10 ਕਿਲੋ ਤੇ ਦੁੱਧ ਦਊ ਫੈਟ ਵਾਲਾ ਮੋਟਾ।
ਲੀਟਰ ਵਾਂਗ ਹੈ।
ਠੀਕ ਹੈ, ਲੈ ਚਲੋ ਬੰਨ ਦੋ। ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ।
ਤੜਕੇ ਚੋਈ ਵੀ ਹੈ ਵੀਰ ਜੀ।
ਸੋ ਬਾਕੀ ਆ ਤਿੰਨ ਨਗ ਹੋਰ ਆ ਗਏ, ਇਹ ਵਿਕਾਊ ਨਹੀਂ ਹੈਗੇ, ਵੈਸੇ ਵੀਰ ਦੇ ਘਰੇ ਰੱਖੇ ਹੋਏ ਇੱਕ ਕੱਟਾ ਸ਼ੌਂਕ ਨਾਲ ਸਾਂਭਣ ਦੀ ਖਾਤਰ। ਤੇ ਬਾਕੀ ਪਸ਼ੂ ਦੇਖੋ ਜਿਹੜੇ ਨਾਲ ਦੋ ਤਿੰਨ ਰੱਖੇ ਵੇ ਆ, ਪਰ ਰੱਖੇ ਹੋਏ ਰਾਜੀ ਆ ਪੂਰੇ ਜਮਾ, ਕਿਆ ਬਾਤ ਆ, ਪਤਾ ਨਹੀਂ ਕੀ ਪਾਉਂਦੇ ਆ, ਪਲੇ ਪੁਲੇ ਵੀ ਬਹੁਤ ਜ਼ਿਆਦੇ ਆ। ਇਹ ਫਿਰ ਰੱਖੇ ਹੋਏ ਪਸ਼ੂ ਨਗ ਆਪਣੇ?
ਇਹ ਆਪਣੇ ਪਾਲੇ ਨੇ ਜੀ, ਇਹ ਤਾਂ ਅਸੀਂ ਦੁੱਧ ਹੀ ਪਿਆਉਣਾ ਇਹਨਾਂ ਨੂੰ ਹਜੇ ਤਾਂ।
ਠੀਕ ਹੈ। ਇਹ ਗੱਭਣ ਵੀ ਹੈ ਝੋਟੀ?
ਇਹ ਗੱਭਣ ਹੈ 5.5 ਮਹੀਨੇ ਦੀ ਵੀਰ ਜੀ।
ਤੇ ਆਹ ਵਾਲੀ?
ਹਾਂਜੀ, ਇਹ ਫੰਡਰ ਹੈ ਜੀ, ਆਸਮ ਵਾਲੀ ਹੈ।
ਠੀਕ ਹੈ। ਅੱਗੇ ਫਿਰ ਤੇ ਅੱਗੇ ਇੱਕ ਕੱਟਾ ਰੱਖਿਆ ਵਾ।
ਇਹ ਸੌਂ ਕੇ ਰੱਖੇ ਹੋਏ ਆ। ਹਾਂਜੀ, ਜੇ ਕੋਈ ਵਧੀਆ ਸੌਂਕੇ ਦਾ ਨਸਲ ਮੁੱਲ ਦਾ ਇਹਨਾਂ ਦਾ ਆਪਾਂ ਵੇਚ ਵੀ ਦੇਣੇ ਆਪਾਂ, ਇਹ ਵੀ ਗੱਲ ਨਹੀਂ ਹੈਗੀ।
ਠੀਕ ਹੈ। ਕਿੰਨੀ ਕਿੰਨੀ ਕੁ ਉਮਰ ਦਾ ਕੱਟਾ ਇਹ?
ਇਹ 1.25 ਸਾਲ ਦਾ ਬੱਚਾ ਸੀਮਨ ਦਾ।
ਸਵਾ ਸਾਲ ਦਾ।
ਹਾਂਜੀ,
ਤੇ ਬਤਾਲੂ ਬਤੂਲੂ ਸਾਫ ਆ ਪੂਰੇ ਹਨਾ?
ਜਮਾ ਇੱਕ ਨੰਬਰ ਹਜੇ ਖੀਰਾ ਹੈਗਾ ਵੀਰ ਜੀ।
ਠੀਕ ਹੈ, ਜੇ ਕੋਈ ਮਨ ਰੱਖਣ ਵਾਲਾ ਹੋਇਆ ਤਾਂ ਆਪਾਂ ਦੇ ਦਾਂਗੇ, ਹਨਾ?
ਰੱਖਣ ਵਾਲੇ ਨੂੰ ਦੇਣਾ, ਆਪਾਂ ਨੂੰ ਵੇਚਣਾ।
ਠੀਕ ਹੈ, ਤੇ ਨੰਬਰ ਬੋਲਿਓ ਦੁਬਾਰੇ ਆਪਣਾ।
95 925 90 166।
ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਸੂਏ ਦੇ ਉੱਪਰ ਆਪਣਾ ਘਰ ਹੈ ਨੌਰਾ।
ਸੋ ਕੋਈ ਵੀ ਨਗ ਆ ਸੂਆ ਜਾਂਦਾ ਜਮਾ ਸੂਏ ਦੇ ਉੱਪਰ ਬਾਈ ਦਾ ਨੌਰਾ ਹੈਗਾ। ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।